ਹਾਂਜੀ ਯਾਰ, ਕੀ ਹਾਲ ਚਾਲ ਹੈ ਦੋਸਤਾਂ ਮਿੱਤਰਾਂ? ਉਮੀਦ ਕਰਦੇ ਠੀਕ ਠਾਕ ਹੋ, ਤੁਹਾਡੇ ਜਾਨਵਰ ਸੈੱਟ ਵੈਟ ਹੋਣਗੇ। ਤੇ ਲਓ ਮਿੱਤਰੋ, kabootar ਕੱਢਦੇ ਆਪਾਂ, ਪਹਿਲਾਂ ਮੁਰਗੀਆਂ ਨੂੰ ਛੱਡ ਦਈਏ। ਤੇ ਮਿੱਟੀ ਇਹਨਾਂ ਦੀ ਆਪਾਂ ਬਾਹਰ ਕੱਢਤੀ ਸ਼ਾਹ ਪਈ ਸਾਰੀ, ਠੀਕ ਆ। ਇਹ ਅੱਜ ਵਿੱਚ ਸੁੱਟ ਦਾਂਗੇ, ਸੁੱਕ ਗਈ ਆ, ਥੋੜੀ ਜਿਹੀ ਉਲਟਾ ਦਿੰਦੇ ਆ, ਮਾੜੀ ਮੋਟੀ ਥੱਲੇ ਸਲਾਬੀ ਲੱਗਦੀ ਆ। ਤੇ ਇੱਧਰ ਪਾ ਦਿੰਦੇ ਇਹਨਾਂ ਨੂੰ ਸਾਫ਼ ਜਗ੍ਹਾ ਤੇ, ਇੱਥੇ ਕੇ ਸੁੱਟ ਦਿੰਦੇ ਆ, ਖਾ ਲੈਣਗੇ। ਇਹ ਹੈਗੇ ਬਈ ਅਮਰੂਦ ਦੇ ਛਿਲਕੇ। ਆਹ ਲਓ, ਆ ਗਈਆਂ ਮੁਰਗੀਆਂ। ਤੇ ਖੁੱਡਾ ਵੀ ਬਈ ਹਵਾ ਜੀ ਲੱਗੀ ਕਰਕੇ ਸੁੱਕ ਗਿਆ, ਸਲਾਬਾ ਸੀਗਾ। ਓਕੇ, ਤੇ ਹੁਣ ਆਪਾਂ ਕੀ ਕਰਦੇ? ਚਲੋ ਚਲੋ ਉਧਰ ਆ ਦੇ, ਆ ਨਾ ਮਿੱਟੀ ਆ ਦੇ, ਚੱਕੋ ਜੀ, ਐ ਹਵਾ ਜੀ ਲਵਾ ਲੱਗ ਜੂਗੀ, ਫਿਰ ਸ਼ਾਮੀ ਛੱਡ ਦਾਂਗੇ। ਲਓ ਵੀ ਬਾਈ, ਸਾਰੀ ਨੂੰ ਹਵਾ ਲੱਗ ਜੂ ਨਾ ਟਕਾ ਕੇ। ਇੱਥੋਂ ਹੀ ਸੀਗੀ ਮਾੜੀ ਜਿਹੀ, ਇੱਧਰ ਧੁੱਪ ਧੱਪ ਘੱਟ ਹੀ ਹੁੰਦੀ ਹੈ। ਬਾਰੀ ਖੋਲਤੀ ਤੇ ਆਹ ਰੇਤਾ ਗੱਟੇ 'ਚ ਪਾ ਦਾਂਗੇ ਅੱਜ, ਇਹ ਵੀ ਸਾਰਾ ਸਮਾਨ ਸਮੇਟ ਦਾਂਗੇ। ਖਾਓ ਖਾਓ ਖਾਓ। ਪਾਣੀ ਵੱਧ ਗਿਆ ਪਿਆ ਕੁੰਡਾ ਇਹਨਾਂ ਦਾ। ਲਓ ਜੀ, ਪਾਣੀ ਵੀ ਭਰ ਕੇ ਰੱਖਤਾ ਤੇ ਖਾਣਾ ਪੀਣਾ ਵੀ ਆ ਖਾ ਲੈਣਗੇ, ਬਾਅਦ ਚ ਇਹਨਾਂ ਨੂੰ ਕਣਕ ਪਾ ਦਾਂਗੇ। ਬਈ ਆਪਾਂ ਨਾ ਅੰਦਰੋਂ ਇੱਕ ਜੋੜੀ ਫੜਨੀ, ਬੱਚੇ ਵਾਲੇ ਖੁੱਡੇ ਛੱਡਣੀ, ਉਹਨਾਂ ਦੇ ਧਰਾਉਣੇ ਆਪਾਂ ਆਂਡੇ, ਠੀਕ ਆ। ਨਵੀਂ ਮਲਾਈ ਸੀ, ਮੈਂ ਲਿਆਉਣਾ ਫੜ ਕੇ ਦਿਖਾਉਣਾ ਤੁਹਾਨੂੰ। ਨਾਲੇ ਜਾਨਵਰ ਇੰਨੇ ਕੀ ਰਹਿ ਗਏ, ਦੇਖ ਲਓ, ਉਹ ਬੈਠੇ, ਆ ਬੈਠੇ, ਧੁੱਪ ਆਉਂਦੀ ਚੜ੍ਹਦੀ, ਦੇਖੋ ਜਰਾ ਬਾਰੀ ਵੇਚਤੀ। ਤੇ ਉਹ ਡੋਲੀ ਚ ਥੱਲੇ ਜੋੜੀ, ਉਹ ਫੜਦੇ ਆਪਾਂ, ਤਾਂ ਲੈ ਕੇ ਚੱਲਦੇ ਆ। ਲਓ ਵੀ ਆਹ ਫੜ ਲਈ ਬਈ ਕਬੂਤਰੀ, ਇੱਧਰ ਲਿਆ kabootar, ਇਹ ਆਪਾਂ ਛੱਡਦੇ ਹਾਂ ਛੋਟੇ ਖੁੱਡੇ 'ਚ। ਚਾਬੀਆਂ ਚੱਕ ਲਈਆਂ, ਬੱਚੇ ਗਹਿਰਦੇ ਅੱਜ ਬਈ। ਦੋ ਦਿਨ ਰੈਸਟ ਪੈ ਗਈ ਯਾਰ ਬੱਚਿਆਂ ਦੀ। ਮੈਂ ਤੁਹਾਨੂੰ ਪਤਾ ਨਾ ਦੀਪ ਕੋਲੇ ਗਿਆ ਹੋਇਆ ਸੀ ਕਰਕੇ, ਜਿਹਨੇ ਵਲੌਗ ਨਹੀਂ ਦੇਖਿਆ ਉਹ ਦੇਖ ਲਓ, ਰੀਸੈਂਟਲੀ ਵਲੌਗ ਪਾਇਆ ਜਿਹੜਾ। ਲਓ ਵੀ ਬਾਈ, ਆਹ ਰਹੇ ਸਾਰੇ ਬੱਚੇ, ਇਹਨਾਂ ਨੂੰ ਹੁਣ ਆਪਾਂ ਡਾਉਨੇ ਆ, ਕੁਛ ਤਾਂ ਬੈਠੇ ਆ। ਤੇ ਕਬੂਤਰੀ ਤੇ kabootar ਆਪਾਂ ਛੱਡ ਤੇ, kabootar ਹੋ ਬੈਠਾ ਛਿੱਕੂ 'ਚ ਤੇ ਕਬੂਤਰੀ ਬੈਠੀ ਆ ਉਹਦੇ। ਤੇ ਆਹ ਬਈ ਜਿਹੜਾ ਡੱਕਿਆਂ ਵਾਲਾ kabootar, ਇਹ ਆਪਣਾ ਨਾ ਮਾਮਟੀ ਦੇ ਵਿੱਚੋਂ ਨਾ ਥੱਲੇ ਪੌੜੀਆਂ ਉਤਰ ਕੇ ਆਪਾਂ ਗਏ ਵੀ ਤੁਹਾਨੂੰ ਪਤਾ ਦੀਪ ਕੋਲੇ, ਤੇ ਬਈ ਇਹ ਉੱਡ ਗਿਆ ਸੀਗਾ। ਇਹ ਆਪਣਾ ਲੱਗਿਆ ਹੋਇਆ ਊਂ ਗਾਂਡੂ ਆਪਣਾ। ਤੇ ਇਹ ਬਈ ਨੁੰਨੇ ਨੇ ਫਿਰ ਦੇਖਿਆ, ਕਹਿੰਦਾ ਇਹ ਛਤਰੀ ਦੇ ਕੋਈ kabootar ਬੈਠਾ ਵੱਡਾ। ਮੈਂ ਕਿਹਾ ਜਾ ਕੇ ਦੇਖ ਕੇ ਆ ਵੀ ਕਿਹੜਾ ਵਾ। ਤੇ ਫੇਰ ਬਈ ਪਤਾ ਲੱਗਿਆ ਵੀ ਇਹ ਆਪਣਾ ਗਾਂਡੂ ਆ, ਨਿਕਲ ਗਿਆ ਸੀ। ਤੇ ਹੁਣ ਬਈ ਬੱਚੇ ਕੱਢਦੇ ਆ ਸਾਰੇ ਬਾਹਰ ਤੇ ਗਹਿਰਦੇ ਆ, ਨਾਲੇ ਗਾਂਡੂ ਨੂੰ ਥੱਲੇ ਛੱਡ ਕੇ, ਨਹੀਂ ਇਹ ਜੋੜਾ ਖਰਾਬ ਕਰੂਗਾ, ਉਹਨਾਂ ਟਾਈਮ ਇਹਨੂੰ ਪਿੰਜਰੇ 'ਚ ਪਾ ਲੈਂਦੇ ਫੜ ਕੇ। ਉਹ ਬਈ ਆਪੇ ਹੀ ਉੱਡ ਗਏ, ਇਹਨਾਂ ਨੂੰ ਵੀ ਲੱਗ ਗਿਆ। ਆ ਲੋ ਵੀ ਡੱਕਰ ਤੇ ਸਾਰੇ ਚਾਰ ਤਾਂ ਆ ਜਾਂਦੇ।
ਤੇ ਬਾਕੀ ਆਹ ਫਿਰਦੇ ਕੁਛ ਦੋ ਤਿੰਨ, ਤੇ ਭੀੜ ਜੀ ਬਾਕੀ ਆ ਰਹੀ ਆ। ਹੋ ਜਾਂਦੇ ਛਤਰੀ ਤੇ ਕੁਛ ਉਹ ਥੱਲੇ ਜਾਂਦੇ ਟੂਸੇ ਡੰਡੇ ਵਾਲੇ ਹੁਣੀ। ਬਈ ਅੱਜ ਟੂਸੇ ਡੰਡੇ ਵਾਲੇ ਤੇ ਨਾ ਨਿਗਾਹ ਰੱਖਣੀ ਹੈ, ਇਹ ਪਤਾ ਨਹੀਂ ਕਿੱਥੇ ਜਾਂਦਾ। ਉਦਣ ਵੀ ਪਤਾ ਨਹੀਂ ਕਿੱਥੇ ਬਹਿ ਕੇ ਆਇਆ ਕਿਤੇ, ਅੱਜ ਵੇਖਦੇ ਆ ਜਾਂਦਾ ਪਾਸੇ ਕਿ ਨਹੀਂ। ਆਹ ਸਾਰੇ ਆਪਣੇ ਹੀ ਆ, ਆਹ ਜਿੰਨੇ ਵੀ ਤੁਸੀਂ ਦੇਖ ਰਹੇ ਹੋ। ਟੂਸੇ ਡੰਡੇ ਵਾਲਾ ਮੈਨੂੰ ਤਾਂ ਲੱਗਦਾ ਫੇਰ ਹੋ ਗਿਆ ਇਹਨਾਂ ਨਾਲ ਵੱਖ। ਹੈਗਾ ਕਿ ਨਹੀਂ? ਨਹੀਂ ਯਾਰ, ਇਹ ਆਹ ਕਿਹੜੇ ਫਿਰਦੇ ਆ? ਆਹ ਤਾਂ ਨੁੰਨੇ ਵਾਲਾ ਲੱਗਦਾ ਵਾ। ਇਹ ਡੰਡਾ ਆ ਮਾਰਾ ਕਾਂਤ ਵਾਲਾ ਵੀ ਹੈਗਾ ਵਾ। ਉਹ ਮੇਰੇ ਹਿਸਾਬ ਨਾਲ ਹੋ ਗਿਆ ਬਈ ਅੱਡ, ਬਸ ਉਹਦੇ ਕੋਲ ਆਹੀ ਕੰਮ ਆ। ਦੇਖੋ ਬਈ ਸਾਰੇ ਬੱਚੇ ਆਪਣੇ। ਆਹ ਗਾਂਡੂ ਫੜ ਲਿਆ ਬਈ, ਜਾਲ 'ਚ ਪਾ ਲਿਆ। ਮੈਂ ਇਹ ਕਬੂਤਰੀ ਖਰਾਬ ਕਰੂਗਾ, ਹੋਰ ਨਾ ਮੈਸ ਪਾ ਦੇਵੇ। ਇਹ ਮੈਨੂੰ ਲੱਗਦਾ ਬਈ ਅੱਜ ਫੇਰ ਵੱਖ ਹੋ ਗਿਆ ਉਹ। ਉਹ ਪਤਾ ਨਹੀਂ ਕਿੱਥੇ ਡਿੱਗ ਡੁੱਗ ਕੇ ਹੁੰਦਾ, ਆ ਜਾਂਦਾ ਘਰੇ ਦੁਪਹਿਰੇ ਜਾ ਜਾਣਾ ਉਹਨੇ ਨਾਲ, ਪਤਾ ਨਹੀਂ ਕਿਉਂ ਨਹੀਂ ਉੜਦਾ। ਬਾਕੀ ਦੱਸਿਓ ਜੇ ਕੋਈ ਹੱਲ ਹੈਗਾ ਨਾ। ਕੋਈ ਰਹਿ ਤਾਂ ਨਹੀਂ ਗਿਆ। ਆਹ ਬੱਚਾ ਨਾ ਜਿਹੜਾ ਬਈ, ਆਹ ਕਾਲਕਾਂਤਾ ਜਿਹਾ ਮੂਹਰੇ ਬੈਠਾ, ਇਹ ਬੱਚਾ, ਇੱਕ ਇਹਦੇ ਮਗਰ ਬੈਠਾ ਬੱਚਾ, ਤੇ ਇੱਕ ਆਹ ਜਿਹੜਾ ਉੱਡੀ ਜਾਂਦਾ ਆਹਾ, ਇੱਕ ਹੋ ਬੈਠਾ ਤੇ ਇੱਕ ਆਹ ਬੈਠਾ। ਇਹ ਚਾਰੇ ਪੰਜੇ ਬੱਚੇ ਛੋਟੇ ਆ। ਇਹਨਾਂ ਨੂੰ ਆਪਾਂ ਜਾਲ 'ਚ ਪਾਵਾਂਗੇ ਸ਼ਾਮੀ ਜੇ, ਜਾਂ ਛਤਰੀ ਤੇ ਬਿਠਾਵਾਂਗੇ ਲੋਡਡ ਕਰਕੇ ਛੋਲਿਆਂ ਨਾਲ, ਤਾਂ ਜੋ ਕਿ ਛਤਰੀ ਦੇ ਪੱਕੇ ਹੋ ਜਾਣ। ਠੀਕ ਹੈ ਬਈ। ਤੇ ਇਹਦੇ 'ਚ ਸੁੱਟਦੇ ਆ ਥੋੜ੍ਹੀ ਥੋੜ੍ਹੀ ਕਲੀ ਆਪਾਂ ਖੁੱਡੇ ਦੇ ਵਿੱਚ। ਦੋ ਤਿੰਨ ਦਿਨ ਜਾਨਵਰ ਅੰਦਰ ਰਹੇ ਆ, ਗੁੰਮਸ ਜਿਹਾ ਬਣ ਜਾਂਦਾ ਮੁੜ ਕੇ, ਤਾਂ ਹੀ ਮੈਂ ਦਸ ਮਿੰਟ ਸ਼ਾਮੀ ਤੇ ਦਸ ਮਿੰਟ ਹੁਣ ਦਰਵਾਜ਼ਾ ਖੋਲ੍ਹ ਕੇ ਇਹਨਾਂ ਕੋਲ ਬਹਿ ਜਾਂਦਾ ਹੁੰਦਾ। ਠੀਕ ਆ ਬਾਈ। ਤੇ ਉਦੋਂ ਬਾਅਦ ਜਿਹੜਾ ਆਪਣਾ ਉਹ ਬਰੜਾ ਵਾ, ਉਹ ਵੀ ਨਿਕਲ ਗਿਆ ਸੀਗਾ, ਉਹ ਤਾਂ ਬੈਠਾ ਛਿੱਕੂ ਦੇ ਵਿੱਚ। ਆਹ ਤਾਂ ਚਲੋ ਆਪਣਾ kabootar ਜਿਹੜਾ ਥੱਲੋਂ ਚੱਕ ਕੇ ਲੈ ਕੇ ਆਏ ਹੁਣੇ, ਇਹ ਨਿਕਲ ਗਿਆ ਸੀ ਉਦੋਂ ਡੋਰ ਤੋਂ। ਇਹ ਵੀ ਇਹਨਾਂ ਦੇ ਬੱਚਿਆਂ ਦੇ ਨਾਲ ਹੀ ਉੱਡਿਆ ਫਿਰਦਾ, ਇਹੀ ਤਾਰ ਤੇ ਬੈਠਾ ਸੀਗਾ। ਆਪਦੇ ਗੁੜਕਦਾ ਵੀ kabootar ਪੱਠਾ ਬਣ ਗਿਆ। ਆਹ ਨਹੀਂ ਪੁੱਤ ਇਸੇ ਕੰਮ ਕਰਨਾ। ਹਾਂ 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 ਹਾਂ, ਚੱਲ ਇਹਦੇ ਕੋਲੇ ਛਿੱਕੂ ਚ ਲਾਹ ਇਹਨੂੰ ਥੱਲੇ ਜਾ, ਡਰਨਾ ਡਰਨਾ, ਲਾਹ ਇਹਨੂੰ ਥੱਲੇ। ਬਈ ਇਹ ਮੈਨੂੰ ਲੱਗਦਾ ਫਿਰ ਮੈਨੂੰ ਡੱਕਰਨਾ ਹੀ ਪੈਣਾ ਇਹਨੇ, ਜੇ ਬਾਹਲਾ ਤੰਗ ਕੀਤਾ ਨਾ ਜੋੜੇ ਨੂੰ ਖਰਾਬ ਕਰਨ ਲੱਗਿਆ ਤੇ ਆਪਾਂ ਡੱਕਰ ਦਿਆ ਕਰਨ। ਇਹ ਤੇ ਰੱਤਾ ਰੱਤਾ ਵੀ ਬਸ ਇੱਕ, ਇੱਕ ਗਲੀ ਛੱਟਣ ਵਾਲੀ ਆ ਦਸਵੀਂ ਇਹਨਾਂ ਨੇ, ਐਂਡ ਵਾਲੀ ਇੱਕ ਇੱਕ ਹੀ ਰਹਿੰਦੀ ਦੋਨਾਂ ਦੀ, ਤੇ ਇਹਨਾਂ ਨੂੰ ਆਪਾਂ ਡੱਕਰ ਦਿਆ ਕਰਨਾ। ਵੀ ਆ ਗਿਆ, ਕੋਈ ਚੱਕਰ ਨਹੀਂ, ਫਿਰ ਐਂ ਚੱਲਣ ਦੋ, ਉਨੇ ਆਪਾਂ ਇਹਨਾਂ ਨੇ ਉਡਾਨ ਵਧਾ ਲੈਣੀ ਆ। ਐ ਨਹੀਂ ਇਹਨਾਂ ਨੇ ਲੋਟ ਆਉਣਾ, ਜੇ ਐਂ ਮਸਤ ਹੋਈ ਗਏ ਨਾ ਆਪਾਂ ਡੱਕਰ ਦੇਣੀ ਬਾ ਫਿਰ ਨਾ ਹਟੇ ਤਾਂ। ਹੁਣ ਦੇਖਦੇ ਆ ਜਾਨਵਰ ਚੰਗੀ ਤਰ੍ਹਾਂ। ਉਸੇ ਡੰਡੇ ਵਾਲਾ ਹੈਗਾ ਇਹ, ਆ ਵੇਰਿਆ ਥੱਲੇ, ਆ ਵੇ ਆ ਵੇ ਆ ਵੇਰਿਆ।
ਹੋ ਜਾਂਦਾ ਮੂਹਰੇ, ਥੱਲੇ ਹੋ ਗਿਆ। ਇਹ ਆ ਆਵੇ, ਇਹ ਸਾਰਿਆਂ ਨਾਲੋਂ ਥੱਲੇ ਹੋ ਗਿਆ। ਆ ਵੀ ਰਿਹਾ, ਆ ਵੀ ਰਿਹਾ ਬਈ। ਪਾਪੇ ਨੇ ਵੀ ਅੱਜ ਬਿਠਾਏ ਵੇ ਆ। ਰਹੇ ਛੋਟੇ ਬੱਚੇ ਸਾਰੇ ਇੱਧਰਲੇ, ਠੀਕ ਹੈ ਜੀ। ਇੱਧਰ ਹੈਗੇ ਥੋੜੇ ਜਿਹੇ ਵੱਡੇ ਜਿਹੜੇ ਗੇੜੇ ਪਾਉਣ ਲੱਗ ਗਏ ਆ, ਉਹ ਪੰਜ ਛੇ ਛੋਟੇ ਆ ਆਹ ਵਾਲੇ। ਤੇ ਬਾਕੀ ਅੱਜ ਡਾਊਨ ਵਾਲੇ ਜਿਹੜੇ ਪੰਜ ਛੇ ਗਿੱਜੇ ਵੇ ਪਾਪੇ ਨੇ, ਉਹ ਨਹੀਂ ਮੇਰੇ ਹਿਸਾਬ ਨਾਲ ਛੱਡੇ। ਉਹ ਪਤਾ ਨਹੀਂ ਕਿਉਂ ਨਹੀਂ ਛੱਡੇ। ਕੀ ਆਹੀ ਹੈ? ਨਹੀਂ ਨਹੀਂ, ਆਹ ਤਾਂ ਨੀਲਾ ਨਵਾਂ ਛੋਟਾ, ਉਹ ਪਰਲਾ ਵੀ ਛੋਟਾ ਵਾ ਡੱਬਾ ਆ। ਛੱਡੇ ਨਹੀਂ ਗਏ, ਪਤਾ ਨਹੀਂ ਕੀ ਚੱਕਰ ਆ। ਪਾਪਾ ਹੈ ਵੀ ਨਹੀਂ, ਨਹੀਂ ਤਾਂ ਪੁੱਛ ਲੈਣਾ ਸੀ ਆਪਾਂ। ਲਓ ਬਈ, ਇੱਧਰਲੇ ਖੁੱਡੇ 'ਚ ਵੀ ਤੁਹਾਨੂੰ ਦਿਖਾਉਂਦੇ ਆ ਕੀ ਕੁਛ ਆ। ਯਾਂਤਰ ਮੰਤਰ। ਇੱਧਰ ਆਪਾਂ ਛੋਟੀ ਕੁੱਜੀ ਰੱਖਤੀ ਆ, ਕਲੀ ਛਿੱਟੀ ਵੀ ਸਾਰੇ ਖੁੱਡੇ ਦੇ ਵਿੱਚ। ਇੱਧਰ ਬਾਈ ਛੱਡੇ ਆਪਾਂ ਤਿੰਨ ਜੋੜੇ। ਇੱਕ ਦਾ ਜੋੜਾ ਆ ਰਿਹਾ, ਇੱਕ ਜੋੜਾ ਭੂਰੀ ਦਾ ਆ ਰਿਹਾ। ਭੂਰੀ ਨੇ ਦੇਖ ਲਏ ਆਂਡੇ ਧਰ ਲਏ ਕਿ ਨਹੀਂ? ਨਹੀਂ, ਹਜੇ ਨਹੀਂ ਧਰੇ ਬਾਈ। ਤੇ ਇੱਕ ਜੋੜਾ ਆ ਰਿਹਾ, ਇਹਨਾਂ ਨੇ ਧਰ ਲਏ ਇੱਥੇ, ਠੀਕ ਆ। ਤੇ ਹੁਣ ਆਪਾਂ ਪਤਾ ਕੀ ਕਰਨਾ ਬਾਈ, ਜਿੱਦਣ ਆਹ ਜੋੜੇ ਨੇ ਤੇ ਭੂਰੀ ਨੇ ਆਂਡੇ ਰੱਖ ਲਏ, ਉਦਣ ਆਪਾਂ ਇੱਥੇ ਬਾਕੀ ਵੀ kabootar ਲਿਆ ਕੇ ਛੱਡ ਦਨੇ ਆ। ਇਹ ਰੱਖ ਲੈਣ ਤਾਂ ਜਲਦੀ ਜਲਦੀ ਚੰਗੀ ਗੱਲ ਆ। ਤੇ ਆਹ ਨਾ ਸਲੇਟ ਥੋੜੀ ਜਿਹੀ ਸੈੱਟ ਕਰਨ ਵਾਲੀ ਆ ਬਾਈ। ਆਹ ਨਾ ਸਿਸਟਮ ਹਿੱਲਿਆ ਵਾ ਦੇ ਆਹ ਨੀਵੀਂ ਜਿਹੀ ਹੋਈ ਵੀ ਨਾ, ਹੋਰ ਨਾ ਇਹ ਡੈਗੀ ਪਵੇ। ਇਹ ਆਪਾਂ ਸੈੱਟ ਕਰ ਦੇਣਾ। ਵੇਖ ਲਓ, ਧੁੱਪ ਆ ਕੇ ਨਾ ਤੇ ਸੁੱਕਿਆ ਪਿਆ ਖੁੱਡਾ ਹੁਣ ਬਹੁਤ ਜ਼ਿਆਦਾ ਘੋਰਨਾ। ਉਹ ਜਿਵੇਂ ਉਹ ਵਾਹਵਾ ਥੋੜਾ ਜਿਹਾ ਗਿੱਲਾ ਹੈਗਾ, ਬਾਕੀ ਸਾਰੇ ਅੱਠ ਗਏ ਆ। ਥੱਲੇ ਵਾਲੇ ਥੋੜੇ ਜਿਹੇ ਰਹਿੰਦੇ, ਕਿਉਂਕਿ ਇੱਥੇ ਧੁੱਪ ਧੱਪ ਦਾ ਕੋਈ ਇੰਨਾ ਵਧੀਆ ਸੋਰਸ ਹੈ ਨਹੀਂਗਾ ਜਾਣ ਦਾ। ਓਪਨ 'ਚ ਹੋਵੇ ਤਾਂ ਸਾਰਾ ਹੋ ਜਾਵੇ ਛੇਤੀ ਜਿਹੀ ਸੁੱਕ ਜਾਵੇ। ਤੇ ਬਾਕੀ ਹੁਣ ਆਹ ਅੰਡੇ ਲਾਉਣ ਵਾਲੇ ਇਹਨਾਂ ਦੇ ਬਸ ਧਰ ਲੈਣਗੇ ਇੱਧਰ ਹੀ ਕਿਤੇ ਧਰ ਲੈਣ ਤਾਂ ਚੰਗੀ ਗੱਲ ਆ, ਜਾਂ ਥੱਲੇ ਵਾਲੇ ਕਿਸੇ 'ਚ ਵੀ ਧਰ ਲੈਣ, ਸੇਵ ਰਹਿਣਗੇ। ਵੈਸੇ ਮੀਂਹ ਤਾਂ ਨਹੀਂ ਹੁਣ ਆਉਂਦੇ, ਤੁਸੀਂ ਵੀ ਅਰਦਾਸ ਕਰਿਓ ਮੀਂਹ ਜੇ ਨਾ ਹੀ ਆਉਣ ਯਾਰ, ਬਹੁਤ ਤੰਗ ਕਰਦੇ ਬਾਈ, ਫੇਰ ਆਪਾਂ ਨੂੰ ਜਾਨਵਰ ਚੱਕਣੇ ਪੈਣੇ ਜੇ ਮੀਂਹ ਆ ਗਏ ਤਾਂ। ਤੇ ਕੁੱਜੀ ਬਾਈ ਇਹ ਜਮਾ ਨਹੀਂ ਗੰਦੀ ਕਰਦੇ ਆ, ਦੇਖੋ ਢੱਕਣ ਸਾਫ਼ ਪਿਆ ਨਾ, ਲੈ ਦੇਖੋ ਪਾਣੀ ਬਾਹਰ ਹੀ ਕੱਢ ਲੈਣਾ, ਦੁਬਾਰਾ ਧੋ ਕੇ ਭਰ ਦਾਂਗੇ ਇਹਨਾਂ ਨੂੰ। ਦੂਜੀ ਵੀ ਆਪ ਧੋ ਕੇ ਰੱਖ ਲਈ ਇੱਧਰ ਪਾਸੇ। ਹਾਂ ਫਿਰਦੇ ਜਾਨਵਰ ਦੇਖੋ ਜੀ, ਓਕੇ ਨਾ ਕੰਮ, ਕੁੰਡਾ ਲਾ ਦਈਏ, ਪਾਣੀ ਆਹ ਡੋਲ ਦਈਏ, ਮੱਛਰ ਬਣੂਗਾ ਵਿੱਚ। ਲਓ ਜੀ, ਡੱਕਿਆਂ ਵਾਲਾ kabootar ਫੜ ਲਿਆ, ਇਹਨੂੰ ਥੱਲੇ ਲੈ ਚੱਲਦੇ ਮਾਮਤੀ ਜੀ। ਹਾਂ ਵੀ ਥੱਲੇ ਕਿਵੇਂ ਨਿਕਲਿਆ ਸੀ ਮੈਂ ਤੁਹਾਨੂੰ ਦੱਸਦਾ ਬਾਈ ਕਿਵੇਂ ਨਿਕਲਿਆ, ਥੱਲੇ ਚੱਲ ਕੇ ਦਿਖਾਉਣਾ। ਚੱਕ ਓਏ ਛੱਡ ਤਾਂ ਨਾ ਓਏ, ਜਿਵੇਂ ਉਹ ਉਤਰੀ ਫਿਰਦੀ ਨਾ ਐਂ ਨਿਕਲੇ ਬਈ ਇਹ। ਆ ਦੇ ਜੀ ਇੱਥੇ ਨਾ ਹੁਣ ਲਗਭਗ ਬਾਈ ਸਾਰੇ ਜੋੜੇ ਲੈ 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 ਖੁਸ਼ ਹੋ ਗਿਆ।
ਆ ਰਹੀ ਹੈ ਇਹਦੀ ਕਬੂਤਰੀ, ਇਹਦੇ ਨਾਲ ਮਿਲਿਆ ਵਿੱਚ ਖੜਾ। ਡੋਲੀ ਦੇ ਬਾਹਰ ਜਾਂ ਖੋਲ੍ਹਿਆ ਹੁੰਦਾ ਚੰਗੀ ਗੱਲ ਹੀ ਹੈ, ਆਪੇ ਫਿਰਦੇ ਰਹਿਣਗੇ, ਵਿੱਚ ਵਿੱਚ ਵੜ ਜਾਣਗੇ, ਸੇਫਟੀ ਨਾਲੇ। ਤਾਂ ਵਾਲਾ ਵੀ ਵਾਲੀ ਗੱਲ ਖੋਲ ਦਿੰਦੇ ਆ, ਆਂਡੇ ਉਂਡੇ ਧਰ ਲੈਣੇ ਕਿਸੇ ਨੇ, ਆਪੇ ਵਿੱਚ ਵੜ ਕੇ ਧਰ ਲੈਣਗੇ। ਇੱਕ ਉਹ ਤਾਂ ਧਰੀ ਬੈਠੀ ਹੈ ਕੂੰਡੇ ਦੇ ਵਿੱਚ। ਨਹੀਂ ਬਈ ਮੁਰਗੀਆਂ ਹੁਣ ਦਈਏ ਤਾੜ। ਚਲੋ ਖੁੜੇ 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 ਖੁੜੇ, ਚੱਲ ਉਧਰੋਂ ਤਾਂ ਮੈਂ ਮਾਈ ਬਾਂਪਟੀ ਹੈ, ਮਾਮਟੀ ਦਾ ਵੀ ਬਾਹਰ ਖੋਲਿਆ, ਹੋਰ ਨਾ ਕੋਈ kabootar ਫਰਾਰ ਹੋ ਜੇ। ਆਹ ਲੋ ਬਈ, ਇੱਥੇ ਧਰੇ ਨੇ ਆਂਡੇ, ਆਹ ਵਾਲੀ ਕਬੂਤਰੀ ਨੇ ਤੇ kabootar ਇਹਦੇ ਨਾਲ ਮੇਰਾ ਹੋ ਬੈਠਾ ਤਾਂ। ਇਹਦੇ ਵੈਸੇ ਇਹਦੇ ਨਾਲ ਨਹੀਂ ਉਹ ਕਰਨੇ ਸੀ, ਇਹ ਨਾ ਆਪਾਂ ਆਂਡੇ ਵਾਲੀ ਗੱਲ ਆ ਛੱਡ ਦਿੰਨੇ ਆ। ਇਹਨਾਂ ਨੂੰ ਇੱਥੇ ਮਿਲਾਉਂਦੇ ਦੁਬਾਰਾ। ਤੇ ਚਾਰ ਪੰਜ ਦਿਨ ਹੋ ਗਏ ਮੇਰੇ ਹਿਸਾਬ ਨਾਲ, ਬਾਕੀ ਦੇਖ ਲੈਂਦੇ ਕੈਂਡਲਿੰਗ ਕਰਕੇ। ਠੀਕ ਆ ਬਈ, ਇਹ ਵੀਡੀਓ ਤਾਂ ਆਪਾਂ ਇੱਥੇ ਐਂਡ ਕਰਦੇ ਨੇ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਇਸ ਵੀਡੀਓ ਕਿੱਦਾਂ ਲੱਗੀ। ਤੇ ਬਾਏ ਵੀ ਮਿੱਤਰੋ, ਬਾਏ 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 ਬਾਏ। ਆਹ ਵੇਖੋ ਕਿਵੇਂ ਜੂਤ ਰੇ ਚੜ ਕੇ ਬਹਿ ਗਏ ਸਾਰੇ। ਚਲੋ ਚਲੋ ਚਲੋ, ਇੱਕ ਨਾ ਇੱਧਰ ਆਂਡੇ ਰੱਖੇ ਵੇ ਕਿਸੇ ਨੇ। ਉਹ ਕੀ ਆਹ ਦੇਖ, ਆਹ ਵੇ ਰੱਤੀ ਧਰੀ ਬੈਠੀ। ਨਹੀਂ ਧਰਿਆ ਨਹੀਂ। ਇੱਕ ਆਹ ਬੈਠੀ ਕਬੂਤਰੀ ਆਵੇ। ਚਲੋ ਧਰ ਲੈਣ। ਚਲੋ ਚਲੋ ਚਲੋ।